ਮੋਟਰਸਾਈਕਲ ਤੇ ਪਹਿਲੀ ਗੱਲ ਤਾਂ ਝੰਡਾ ਲਗਾ ਕੇ ਜਾ ਰਹੇ ਨੇ, ਕਿਸੇ ਨੂੰ ਤਾਂ ਕੁਝ ਨਹੀਂ ਕਹਿ ਰਹੇ। ਜੇ ਤੁਸੀਂ ਕੋਈ ਵੀ ਆਪਣੀ ਜਥੇਬੰਦੀ ਦਾ ਹਿਮਾਚਲੀ ਪੰਜਾਬ 'ਚ ਝੰਡਾ ਲੈ ਕੇ ਘੁੰਮ ਰਿਹਾ, ਅਸੀਂ ਤਾਂ ਕਦੇ ਵਿਰੋਧ ਨਹੀਂ ਕਰਦੇ। ਰਾਜ ਕਰੇਗਾ ਖਾਲਸਾ ਸਾਡਾ ਨਿੱਤ ਪੜ੍ਹਨ ਵਾਲਾ ਦੋਹਰਾ ਹੈ ਗੁਰੂ ਘਰਾਂ ਵਿੱਚ। ਪੰਜਾਬ ਨਾਲ ਇੰਨੀ ਉਹ ਨਫ਼ਰਤ ਹੈ ਹਿਮਾਚਲੀਆਂ ਨੂੰ, ਤਾਂ ਪੰਜਾਬ ਦੇ ਵਿੱਚ ਅੱਜ ਵੱਡੇ ਪੱਧਰ ਤੇ ਜੇਕਰ ਪ੍ਰਵਾਸ ਕਰਕੇ ਹਿਮਾਚਲੀ ਆ ਰਹੇ ਨੇ, ਫਿਰ ਪੰਜਾਬ ਵਿੱਚ ਆ ਕੇ ਜਗ੍ਹਾ ਕਿਉਂ ਲੈਂਦੇ ਨੇ? ਜੇਕਰ ਪੰਜਾਬੀ ਇੰਨੇ ਮਾੜੇ ਨੇ, ਇੱਥੇ ਸਿੱਖੀ ਵਾਲੀ ਸੋਚ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਤਾਂ ਪੰਜਾਬ ਨਾਲ ਰਿਸ਼ਤਾ ਨਾ ਰੱਖਣ। ਇਸ ਨੂੰ ਖਾਲਿਸਤਾਨ ਨਾਲ ਜੋੜਨਾ ਗਲਤ ਹੈ। ਭਿੰਡਰਾਂਵਾਲੇ ਤੇ ਇੱਕ ਸਿੱਖ ਕੌਮ ਦਾ ਆਗੂ ਉਹਨਾਂ ਦੇ, ਸਾਡੇ ਉਹ ਸ਼ਹੀਦ ਨੇ। ਫੋਟੋ ਤੇ ਇੰਨਾ ਡਰ ਕਿਉਂ ਆਉਂਦਾ? ਜੇਕਰ ਸਿੱਖਾਂ ਨਾਲ ਇੰਨੀ ਨਫ਼ਰਤ ਹੈ, ਪਹਿਲਾਂ ਇਹ ਦੱਸੋ, ਅੱਜ ਹਿਮਾਚਲ ਵੀ ਸਿੱਖਾਂ ਦੇ ਰਾਜ ਦਾ ਹਿੱਸਾ ਰਿਹਾ ਹੈ। ਜੇਕਰ ਹਿੰਦੁਸਤਾਨ ਦੀ ਆਜ਼ਾਦੀ ਦੀ ਗੱਲ ਕਰੀਏ, ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਜਿਹੜੇ ਸਿੱਖਾਂ ਨਾਲ ਨਫ਼ਰਤ ਕਰ ਰਹੇ ਨੇ, ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਤੁਹਾਨੂੰ ਆਜ਼ਾਦ ਕਰਾਉਣ ਲਈ ਨੇ।
ਖਾਲਿਸਤਾਨ ਮੰਗਿਆ ਸੀ ਭਿੰਡਰਾਂ ਵਾਲਿਆਂ ਨੇ? ਇਹ ਥੋੜ੍ਹਾ ਕਲੀਅਰ ਕਰ ਦਿਓ ਲੋਕਾਂ ਨੂੰ।
ਭਿੰਡਰਾਂ ਵਾਲਿਆਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹਨਾਂ ਨੇ ਕਦੇ ਉਹਨਾਂ ਤੇ ਕੋਈ ਕੇਸ ਨਹੀਂ ਸੰਤਾਂ ਤੇ, ਉਹਨਾਂ ਨੂੰ ਕੋਈ ਦੇਸ਼ ਧਰੋਹੀ ਨਹੀਂ ਐਲਾਨਿਆ ਗਿਆ। ਇਸੇ ਆਧਾਰ ਤੇ ਜਿਵੇਂ ਉਹ ਹਿਮਾਚਲ ਵਾਲੇ ਬੋਲ ਰਹੇ ਨੇ, ਅੱਜ ਜੇਕਰ ਹਾਈ ਕੋਰਟ ਵਿੱਚ ਜਾਇਆ ਜਾਵੇ ਵੀ ਉਹਨਾਂ ਤੇ ਦੱਸੋ ਕਿਹੜਾ ਕੇਸ ਹੈਗਾ, ਉਹਨਾਂ ਨੂੰ ਇਹ ਕੁਝ ਬੋਲਿਆ ਹੈ, ਉਲਟਾ ਕੇਸ ਉਹਨਾਂ ਤੇ ਬਣਦਾ ਦੇਸ਼ ਧਰੋਹ ਦੀ ਧਾਰਾ।
ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਵਾਇਰਲ ਹੋ ਰਹੀਆਂ ਨੇ, ਜੋ ਕਿ ਹਿਮਾਚਲ ਦੀ ਦੱਸੀ ਜਾ ਰਹੀਆਂ ਨੇ। ਹਿਮਾਚਲ ਦੇ ਵਿੱਚ ਜੋ ਨੌਜਵਾਨ ਪੰਜਾਬ ਤੋਂ ਜਾ ਰਹੇ ਨੇ ਮਨੀਕਰਨ ਸਾਹਿਬ ਮੱਥਾ ਟੇਕਣ ਵਾਸਤੇ, ਤਾਂ ਉਹਨਾਂ ਨੌਜਵਾਨਾਂ ਦੇ ਨਾਲ ਕੁਝ ਬਦਸਲੂਕੀ ਕੀਤੀ ਜਾ ਰਹੀ ਹੈ। ਜਿੱਥੇ ਕਿ ਦੱਸ ਦਿੰਦੇ ਆ ਕਿ ਜੋ ਨੌਜਵਾਨ ਮਨੀਕਰਨ ਸਾਹਿਬ ਮੱਥਾ ਟੇਕਣ ਜਾ ਰਹੇ ਨੇ, ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਲੱਗੇ ਝੰਡਿਆਂ ਨੂੰ ਉਤਾਰਿਆ ਜਾ ਰਿਹਾ ਹੈ। ਸਥਾਨਕ ਲੋਕਾਂ ਵੱਲੋਂ ਬਦਸਲੂਕੀ ਕੀਤੀ ਜਾ ਰਹੀ ਹੈ ਪੁਲਿਸ ਦੀ ਮੌਜੂਦਗੀ ਦੇ ਵਿੱਚ। ਪਰ ਉਸ ਤੋਂ ਬਾਅਦ ਲਗਾਤਾਰ ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ, ਐਮਪੀ ਸਰਬਜੀਤ ਸਿੰਘ ਖਾਲਸਾ ਵੱਲੋਂ ਬਿਆਨ ਦਿੱਤਾ ਗਿਆ ਤੇ ਹੋਰ ਵੀ ਚੈਨਲ ਉੱਤੇ ਡਿਬੇਟ ਲਗਾਤਾਰ ਚੱਲ ਰਹੀ ਹੈ। ਪਰ ਇਹ ਪਹਿਲੀ ਵਾਰ ਨਹੀਂ ਹੋਇਆ। ਪਹਿਲਾਂ ਵੀ ਜਦੋਂ ਹਿਮਾਚਲ ਦੇ ਵਿੱਚ ਟੈਕਸੀ ਵਾਲਿਆਂ ਦੇ ਨਾਲ ਵੀ ਮਾਮਲਾ ਭਖਿਆ ਸੀ, ਟੈਕਸੀ ਵਾਲਿਆਂ ਦੀ ਵੀ ਕੁੱਟਮਾਰ ਕੀਤੀ ਸੀ, ਕੁਝ NRI ਲੋਕਾਂ ਦੀ ਵੀ ਕੁੱਟਮਾਰ ਕੀਤੀ ਗਈ ਸੀ ਹਿਮਾਚਲ ਦੇ ਲੋਕਾਂ ਵੱਲੋਂ। ਤਾਂ ਉਸ ਤੋਂ ਬਾਅਦ ਇਹ ਮਾਮਲਾ ਵੀ ਹੁਣ ਸੁਰਖੀਆਂ ਦੇ ਵਿੱਚ ਹੈ, ਜਿੱਥੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਜੋ ਕਿ ਇੱਕ ਝੰਡੇ ਦੇ ਉੱਤੇ ਲੱਗੀ ਹੋਈ ਸੀ, ਉਸ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਫੀ ਬਦਸਲੂਕੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਜਾ ਰਹੀ ਸੀ, ਪਰ ਇਸ ਦਾ ਨਤੀਜਾ ਕੀ ਨਿਕਲੇਗਾ, ਦੋਨੇ ਸਟੇਟਾਂ ਦੇ ਸਬੰਧ ਆਪਸ ਦੇ ਵਿੱਚ ਖਰਾਬ ਹੋ ਸਕਦੇ ਨੇ ਜਾਂ ਨਹੀਂ? ਤੇ ਨਾਲ ਦੀ ਨਾਲ ਇਸ ਮਾਮਲੇ ਦੇ ਵਿੱਚ ਕਾਫੀ ਸਿਆਸੀ ਵੀ ਜਿਹੜੇ ਲੋਕ ਨੇ ਆਪਣੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਤਾਂ ਇਸ ਨੂੰ ਲੈ ਕੇ ਰਵਿੰਦਰ ਸਿੰਘ ਮਜੀਦਪੁਰ ਸੀਨੀਅਰ ਪੱਤਰਕਾਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੇ ਜੀ ਬਹੁਤ ਬਹੁਤ।
ਨਵਾਂ ਮੁੱਦਾ ਨਹੀਂ ਕਹਿ ਸਕਦੇ, ਇਹ ਪਹਿਲਾਂ ਵੀ ਬਹੁਤ ਵਾਰ ਹੋਇਆ ਹਿਮਾਚਲ ਦੇ ਵਿੱਚ, ਜਦੋਂ ਵੀ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਇਸ ਤਰੀਕੇ ਨਾਲ ਘੇਰ ਕੇ ਉਹਨਾਂ ਦੇ ਮੋਟਰਸਾਈਕਲ ਦੇ ਝੰਡੇ ਚੈੱਕ ਕੀਤੇ ਜਾਂਦੇ ਨੇ ਤੇ ਕੀ ਲਿਖਿਆ ਹੈ, ਇਹ ਕਿਵੇਂ ਜਾ ਰਹੇ ਹੋ ਤੁਸੀਂ। ਲੰਬਾ ਸਫ਼ਰ ਹੁੰਦਾ, 300-400 ਕਿਲੋਮੀਟਰ ਜਿਹੜਾ ਮਨੀਕਰਨ ਸਾਹਿਬ ਪੈ ਜਾਂਦਾ ਹੈ। ਤਾਂ ਜਿਹੜੀ ਇਹ ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਝੰਡੇ ਲਗਾਏ ਹੋਏ ਨੇ, ਰਾਜ ਕਰੇਗਾ ਖਾਲਸਾ, ਇਸ ਤਰੀਕੇ ਦੀ ਜਿਹੜੀ ਤੁਕ ਲਿਖੀ ਹੋਈ ਹੈ, ਤਾਂ ਹਿਮਾਚਲ ਦੇ ਕੋਈ ਸ਼ਰਾਰਤੀ ਲੋਕਾਂ ਵੱਲੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਨੌਜਵਾਨਾਂ ਨਾਲ ਬਦਸਲੂਕੀ ਤੇ ਨਾਲ ਦੀ ਨਾਲ ਝੰਡੇ ਉਤਾਰੇ ਜਾ ਰਹੇ ਨੇ। ਤਾਂ ਇਸ ਝੰਡੇ ਉਤਾਰਨੇ ਦਾ ਲਗਾਤਾਰ ਮਾਮਲਾ ਪੰਜਾਬ ਵੱਲ ਨੂੰ ਵੱਧ ਗਿਆ ਹੈ। ਪੰਜਾਬ ਦੇ ਵਿੱਚ ਵੀ ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਹੁਣ ਇਸ ਦੋਨੇ ਸਟੇਟਾਂ ਦੇ ਨਤੀਜੇ ਕੀ ਨਿਕਲ ਸਕਦੇ ਨੇ, ਕੀ ਮਾਮਲਾ ਭਖ ਸਕਦਾ ਹੈ, ਇਸ ਬਾਰੇ ਤੁਹਾਡੇ ਕੀ ਵਿਚਾਰ?
ਦੇਖੋ ਤੇਜੀ ਜੀ, ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ ਪਹਿਲੀ ਗੱਲ। ਦੂਜੀ ਗੱਲ, ਇਸ ਦੇ ਪਿੱਛੇ ਸਰਕਾਰੀ ਸਰਪ੍ਰਸਤੀ ਹੈ ਤੇ ਫਿਰਕੂ ਤਾਕਤਾਂ ਕੰਮ ਕਰ ਰਹੀਆਂ ਨੇ, ਕਿਉਂਕਿ ਜਦੋਂ ਵੀ ਕੋਈ ਸਾਡੇ ਗੁਰਧਾਮ ਨੇ ਕਿ ਪੰਜਾਬ ਦਾ ਹੀ ਹਿੱਸਾ ਹੈ ਹਿਮਾਚਲ। ਪਹਿਲੀ ਗੱਲ। ਦੂਜਾ, ਜਿੰਨੀਆਂ ਵੀ ਇੰਡਸਟਰੀਆਂ ਏ ਉਹ ਬਹੁਤੇ ਪੰਜਾਬੀਆਂ ਨੇ ਤੇ ਖਾਸ ਕਰਕੇ ਜਿਹੜੇ ਆਪਣਾ ਇੱਥੇ ਹਿਮਾਚਲ ਦੀ ਸਰਹੱਦ ਬਿਲਕੁਲ ਜੀ 5-4 ਕਿਲੋਮੀਟਰ ਦੇ ਨੇੜੇ ਹੀ ਲੱਗਦੀ ਹੈ। ਆਪਣੇ ਇੱਧਰ ਪਿੰਡਾਂ ਦੇ ਲੋਕ ਬੱਦੀ ਆਦਿ ਜਾ ਕੇ ਹਿਮਾਚਲ ਦੇ ਵਿੱਚ ਨਾਲਾਗੜ੍ਹ ਵਗੈਰਾ ਵਿਖੇ, ਫੈਕਟਰੀਆਂ ਆਦਿ ਵਿਖੇ ਕੰਮਕਾਰ ਕਰਦੇ ਨੇ। ਪਰ ਇਸ ਦੇ ਪਿੱਛੇ ਜੇਕਰ ਦੇਖਿਆ ਜਾਵੇ, ਜਿਹੜੇ ਕਿ ਪੰਜਾਬ ਦੇ ਨਾਲ ਇਹ ਨਫ਼ਰਤ ਕਰ ਰਹੇ ਨੇ। ਹੁਣ ਜਿਹੜੇ ਪਹਿਲਾ ਬੰਦੇ ਅਮਨ ਨਾਂ ਦਾ ਬੰਦਾ ਏ, ਜਿਸ ਦਾ ਇੱਕ ਸਾਹਮਣੇ ਆਇਆ ਏ, ਪਰ ਉਸ ਦਾ ਜੇਕਰ ਆਪਾਂ ਦੇਖੀਏ ਤਾਂ RSS ਦੇ ਨਾਲ ਉਸ ਦੀ ਵਰਦੀ ਪਾਈ ਹੋਈ ਸਾਹਮਣੇ ਆਈ ਹੈ, ਭਾਜਪਾ ਦੇ ਨਾਲ ਰਿਸ਼ਤਾ ਜੁੜ ਰਿਹਾ ਹੈ।
ਠੀਕ ਹੈ।
ਹੁਣ ਜਿਸ ਢੰਗ ਦੇ ਨਾਲ, ਕਿਉਂਕਿ ਸਾਡੇ ਗੁਰਧਾਮ ਉੱਥੇ ਮੌਜੂਦ ਨੇ ਪੰਜਾਬ ਦੇ ਹਿਮਾਚਲ ਦੇ ਵਿੱਚ, ਲੋਕ ਦਰਸ਼ਨਾਂ ਲਈ ਜਾਂਦੇ ਨੇ, ਦਸਮ ਪਾਤਸ਼ਾਹ ਦੇ ਅਨੇਕਾਂ ਸਥਾਨ ਨੇ। ਜੇਕਰ ਉਹ ਮੋਟਰਸਾਈਕਲ ਤੇ ਪਹਿਲੀ ਗੱਲ ਤਾਂ ਝੰਡਾ ਲਗਾ ਕੇ ਜਾ ਰਹੇ ਨੇ, ਕਿਸੇ ਨੂੰ ਤਾਂ ਕੁਝ ਨਹੀਂ ਕਹਿ ਰਹੇ। ਜੇ ਤੁਸੀਂ ਕੋਈ ਵੀ ਆਪਣੀ ਜਥੇਬੰਦੀ ਦਾ ਹਿਮਾਚਲੀ ਪੰਜਾਬ 'ਚ ਝੰਡਾ ਲੈ ਕੇ ਘੁੰਮ ਰਿਹਾ, ਅਸੀਂ ਤਾਂ ਕਦੇ ਵਿਰੋਧ ਨਹੀਂ ਕਰਦੇ। ਉਹ ਸ਼ਾਂਤਮਈ ਦਰਸ਼ਨ ਕਰਨ ਜਾ ਰਹੇ ਨੇ। ਰਾਜ ਕਰੇਗਾ ਖਾਲਸਾ ਸਾਡਾ ਨਿੱਤ ਪੜਨ ਵਾਲਾ ਦੋਹਰਾ ਹੈ ਗੁਰੂ ਘਰਾਂ ਵਿੱਚ। ਪਰ ਇਹ ਫਿਰਕੂ ਨਫ਼ਰਤ ਜਿਹੜੀ ਫੈਲਾਈ ਜਾ ਰਹੀ ਹੈ, ਹੁਣ ਪਹਿਲੀ ਗੱਲ ਇਹ ਹੈ, ਜੇਕਰ ਪੰਜਾਬ ਨਾਲ ਇੰਨੀ ਓ ਨਫ਼ਰਤ ਹੈ ਹਿਮਾਚਲੀਆਂ ਨੂੰ, ਤਾਂ ਪੰਜਾਬ ਦੇ ਵਿੱਚ ਅੱਜ ਵੱਡੇ ਪੱਧਰ ਤੇ ਜੇਕਰ ਪ੍ਰਵਾਸ ਕਰਕੇ ਹਿਮਾਚਲੀ ਆ ਰਹੇ ਨੇ, ਫਿਰ ਪੰਜਾਬ ਵਿੱਚ ਆ ਕੇ ਜਗ੍ਹਾ ਕਿਉਂ ਲੈਂਦੇ ਨੇ? ਜੇਕਰ ਪੰਜਾਬੀ ਇੰਨੇ ਮਾੜੇ ਨੇ, ਜੇਕਰ ਇੱਥੇ ਸਿੱਖੀ ਵਾਲੀ ਸੋਚ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਤਾਂ ਪੰਜਾਬ ਨਾਲ ਰਿਸ਼ਤਾ ਨਾ ਰੱਖਣ।
ਪੰਜਾਬ 'ਚ ਜ਼ਮੀਨ ਨਾ ਲੈਣ।
ਪੰਜਾਬ ਵਿੱਚ ਜ਼ਮੀਨਾਂ ਨਾ ਲੈਣ, ਇੱਥੇ ਆ ਕੇ ਘਰ ਬਣਾਉਂਦੇ ਨੇ। ਪਰ ਕਿੰਨੇ ਹੀ ਹਿਮਾਚਲ ਦੇ ਵਿੱਚ ਗੱਡੀਆਂ ਚੱਲਦੀਆਂ ਨੇ ਜਾਂ ਇੱਥੋਂ ਲੈ ਕੇ ਜਾਂਦੇ ਨੇ ਲੋਕੀ ਟਰੈਵਲ ਕਰਨ ਦੇ ਲਈ। ਦੂਜਾ ਉਹਨਾਂ ਨੂੰ ਰੁਜ਼ਗਾਰ, ਉੱਥੇ ਹੋਟਲਾਂ ਵਾਲਿਆਂ ਨੂੰ, ਦੁਕਾਨਾਂ ਵਾਲਿਆਂ ਨੂੰ ਰੁਜ਼ਗਾਰ। ਸਭ ਤੋਂ ਵੱਧ ਤੋਂ ਪੈਸਾ ਪੰਜਾਬ ਦਾ ਜਾ ਰਿਹਾ। ਜੇਕਰ ਪੰਜਾਬ ਨੇ ਉੱਥੇ ਐਂਟਰ ਵੀ ਹੋਣਾ ਤਾਂ ਵੀ ਗੱਡੀ ਤੋਂ 100 ਰੁਪਇਆ ਲਿਆ ਜਾਂਦਾ ਉੱਥੇ। ਸੋ ਜੇਕਰ ਪੰਜਾਬ ਬਾਈਕਾਟ ਕਰਦਾ ਹੈ ਤਾਂ ਹਿਮਾਚਲ ਦਾ ਨੁਕਸਾਨ ਹੈ, ਇਸ ਦੇ ਵਿੱਚ ਪੰਜਾਬ ਦਾ ਨੁਕਸਾਨ ਨਹੀਂ ਹੈ। ਫਿਰਕੂ ਨਫ਼ਰਤ ਹੈ ਜਿਹੜੀ, ਇਸ ਨੂੰ ਹੁਣ ਇੱਥੇ ਦੋਵਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਇਹ ਦਰਮਿਆਨ ਜਿਹੜਾ ਪਾੜਾ ਇਹ ਵਧਣਾ ਨਹੀਂ ਚਾਹੀਦਾ। ਇਹ ਉਲਟਾ ਉਹਨਾਂ ਨੌਜਵਾਨਾਂ ਤੇ ਪਰਚਾ ਕਰਨ ਦੀ ਥਾਂ ਜਿਨ੍ਹਾਂ ਨੇ ਇਹ ਕੁਝ ਕੀਤਾ ਉੱਥੇ, ਕਿਉਂਕਿ ਲੜਾਈ ਤਾਂ ਕਿਸੇ ਹੋਰ ਐਕਸੀਡੈਂਟ ਵਾਲਿਆਂ ਨਾਲ ਸੀ ਉਹਨਾਂ ਦੀ, ਇਹਨਾਂ ਮੋਟਰਸਾਈਕਲਾਂ ਨੂੰ ਰੋਕ ਕੇ ਤੁਸੀਂ ਸਾਡੇ ਨਿਸ਼ਾਨ ਸਾਹਿਬ ਉਤਾਰ ਕੇ ਜੁੱਤੀਆਂ ਦੇ ਥੱਲੇ ਦੇ ਰਹੇ ਹੋ।
ਸ਼ਰੇਆਮ ਉੱਥੇ ਗਾਲਾਂ ਕੱਢ ਰਹੇ ਹੋ, ਫਿਰ ਕਿਉਂ ਨਹੀਂ ਉਹਨਾਂ ਦਾ ਵਿਰੋਧ ਹੋਣਾ ਚਾਹੀਦਾ? ਪਰਚਾ ਉਹਨਾਂ ਤੇ ਹੋਣਾ ਚਾਹੀਦਾ, ਨਾ ਕਿ ਸਾਡੇ ਨੌਜਵਾਨਾਂ।
ਰਵਿੰਦਰ ਜੀ, ਇੱਕ ਪਾਸੇ ਜਿਹੜੇ ਉੱਥੋਂ ਦੇ ਲੋਕ ਨੇ ਉਹ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਸੰਤ ਜਰਨੈਲ ਭਿੰਡਰਾਂਵਾਲੇ ਦੇ ਜਿਹੜੇ ਝੰਡੇ ਲੈ ਕੇ ਆਏ ਨੇ ਕਿ ਅਸੀਂ ਖਾਲਿਸਤਾਨੀ ਮੂਵਮੈਂਟ ਨੂੰ ਇੱਥੇ ਨਹੀਂ ਆਉਣ ਦੇਵਾਂਗੇ, ਇਸ ਤਰੀਕੇ ਦਾ ਮਾਮਲੇ ਚੁੱਕਣ ਨਹੀਂ ਦੇਵਾਂਗੇ, ਇਸ ਤਰੀਕੇ ਝੰਡੇ ਨਹੀਂ ਆਉਣ ਦੇਵਾਂਗੇ, ਇਸ ਤਰੀਕੇ ਦਾ ਵਿਰੋਧ ਉਸ ਜਗ੍ਹਾ ਤੇ ਕੀਤਾ ਜਾ ਰਿਹਾ ਹੈ।
ਦੇਖੋ, ਇਸ ਨੂੰ ਖਾਲਿਸਤਾਨ ਨਾਲ ਜੋੜਨਾ ਗਲਤ ਹੈ। ਭਿੰਡਰਾਂਵਾਲੇ ਤੇ ਇੱਕ ਸਿੱਖ ਕੌਮ ਦਾ ਆਗੂ ਉਹਨਾਂ ਦੇ, ਸਾਡੇ ਉਹ ਸ਼ਹੀਦ ਨੇ, ਅਸੀਂ ਉਹਨਾਂ ਨੂੰ ਮੰਨ ਰਹੇ ਹਾਂ। ਨਾ ਕੋਈ ਉਹਦੇ ਨਾਲ ਕੋਈ ਨਫ਼ਰਤ ਫੈਲਾਉਣ ਦਾ ਤਾਂ ਕੋਈ ਕਾਰਨ ਹੀ ਨਹੀਂ, ਕਿਉਂਕਿ ਹਰ ਇੱਕ ਸਿੱਖ ਨੇ ਆਪਣੀਆਂ ਗੱਡੀਆਂ ਤੇ ਲਗਾਏ ਹੋਏ ਨੇ ਸਟਿੱਕਰ, ਝੰਡੇ ਲਗਾਏ ਹੋਏ ਨੇ। ਇਹਨਾਂ ਨੂੰ ਫੋਟੋ ਤੇ ਇੰਨਾ ਡਰ ਕਿਉਂ ਆਉਂਦਾ? ਜੇਕਰ ਸਿੱਖਾਂ ਨਾਲ ਇੰਨੀ ਨਫ਼ਰਤ ਹੈ, ਪਹਿਲਾਂ ਇਹ ਦੱਸੋ, ਅੱਜ ਹਿਮਾਚਲ ਵੀ ਸਿੱਖਾਂ ਦੇ ਰਾਜ ਦਾ ਹਿੱਸਾ ਰਿਹਾ ਹੈ, ਪਰ ਜੇਕਰ ਹਿੰਦੁਸਤਾਨ ਦੀ ਆਜ਼ਾਦੀ ਦੀ ਗੱਲ ਕਰੀਏ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਸਿੱਖਾਂ ਨਾਲ ਨਫ਼ਰਤ ਕਰ ਰਹੇ ਨੇ, ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਤੁਹਾਨੂੰ ਆਜ਼ਾਦ ਕਰਾਉਣ ਲਈ ਨੇ, ਅੰਗਰੇਜ਼ਾਂ ਨੂੰ ਕੱਢਣ ਲਈ। ਜੇਕਰ ਅੱਜ ਤੁਹਾਨੂੰ ਰਾਜ ਮਿਲ ਗਿਆ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸਿੱਖਾਂ ਨੂੰ, ਪਹਿਲਾਂ ਤਾਂ ਲੜਾਈ ਤਾਂ ਇਹੀ ਹੈ ਵੀ ਸਾਨੂੰ ਦੂਜੇ ਨੰਬਰ ਦਾ ਸ਼ਹਿਰੀ ਮੰਨਿਆ ਜਾ ਰਿਹਾ ਸਾਨੂੰ।
ਅੱਛਾ, ਕਦੇ ਖਾਲਿਸਤਾਨ ਮੰਗਿਆ ਸੀ ਭਿੰਡਰਾਂ ਵਾਲਿਆਂ ਨੇ? ਇਹ ਥੋੜਾ ਕਲੀਅਰ ਕਰ ਦਿਓ ਲੋਕਾਂ ਨੂੰ।
ਭਿੰਡਰਾਂ ਵਾਲਿਆਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹਨਾਂ ਨੇ ਇਹ ਕਿਹਾ ਕਿ ਹੁਣ ਸਰਕਾਰਾਂ ਨੇ ਦੇਖਣਾ ਕਿ ਉਹਨਾਂ ਨੇ ਆਪਣੇ ਲੋਕਾਂ ਨੂੰ, ਸਿੱਖਾਂ ਦੇ ਉਹਨਾਂ ਦੇ ਬਣਦੇ ਹੱਕ ਦੇਣੇ, ਉਹਨਾਂ ਨੂੰ ਸੰਭਾਲਣਾ ਜਾਂ ਉਹਨਾਂ ਨੂੰ ਮਤਰੇਈ ਮਾਂ ਵਾਲਾ ਸਲੂਕ ਕਰਕੇ ਉਹਨਾਂ ਨੂੰ ਅੱਡ ਕਰਨਾ ਚਾਹੁੰਦੇ। ਸਰਕਾਰਾਂ ਤੇ ਵੀ ਇਹ ਸਲੂਕ ਕਿੱਦਾਂ ਦਾ ਕਰਦੇ ਨੇ। ਦੂਜੀ ਗੱਲ, ਪਹਿਲੀ ਤਾਂ ਇਹ ਹੋ ਗਈ, ਦੂਜਾ ਕਦੇ ਉਹਨਾਂ ਤੇ ਕੋਈ ਕੇਸ ਨਹੀਂ ਸੰਤਾਂ ਤੇ, ਉਹਨਾਂ ਨੂੰ ਕੋਈ ਦੇਸ਼ ਧਰੋਹੀ ਨਹੀਂ ਐਲਾਨਿਆ ਗਿਆ। ਇਸੇ ਆਧਾਰ ਤੇ ਜਿਵੇਂ ਉਹ ਹਿਮਾਚਲ ਵਾਲੇ ਬੋਲ ਰਹੇ ਨੇ, ਅੱਜ ਜੇਕਰ ਹਾਈ ਕੋਰਟ ਵਿੱਚ ਜਾਇਆ ਜਾਵੇ ਵੀ ਉਹਨਾਂ ਤੇ ਦੱਸੋ ਕਿਹੜਾ ਕੇਸ ਹੈਗਾ, ਉਹਨਾਂ ਨੂੰ ਇਹ ਕੁਝ ਬੋਲਿਆ ਹੈ, ਉਲਟਾ ਕੇਸ ਉਹਨਾਂ ਤੇ ਬਣਦਾ ਦੇਸ਼ ਧਰੋਹ ਦੀ ਧਾਰਾ।
ਬਣਦਾ ਹੈ।
ਜਿਹੜੇ ਹਿਮਾਚਲ ਦੇ ਆਗੂ, ਸਮੇਂ ਰਹਿੰਦੇ ਇਹਨਾਂ ਨੂੰ ਸੰਭਾਲ ਲਿਆ ਜਾਵੇ, ਨਹੀਂ ਤਾਂ ਇਹ ਬਹੁਤ ਵੱਡਾ ਪਾੜਾ ਜਿਹੜਾ ਹੈਗਾ, ਇਹ ਅਸੀਂ ਨਹੀਂ ਚਾਹੁੰਦੇ ਵੀ ਐਦਾਂ ਦਾ ਕੁਝ ਹੋਵੇ।
ਹਿਮਾਚਲ ਦੇ ਲੋਕ।
ਅਮਨ ਭਾਈਚਾਰੇ ਨਾਲ ਲੋਕ ਰਹਿੰਦੇ ਨੇ, ਆਮ ਲੋਕਾਂ ਵਿੱਚ ਕੋਈ ਐਦਾਂ ਦੀ ਨਫ਼ਰਤ ਨਹੀਂ। ਅਜਿਹੇ ਕੁਝ ਕੁ ਗਿਣਤੀ ਦੇ ਆਗੂ ਹੁੰਦੇ ਨੇ ਜਿਹੜੇ ਨਫ਼ਰਤ ਪੈਦਾ ਕਰਦੇ ਨੇ। ਸਰਕਾਰਾਂ ਇਹਨਾਂ ਨੂੰ ਸਮਾਂ ਰਹਿੰਦੇ ਨੱਥ ਪਾਵੇ, ਨਹੀਂ ਤਾਂ ਅਗਰ ਪੰਜਾਬ ਤੋਂ ਹਿਮਾਚਲ ਦਾ ਬਾਈਕਾਟ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਵੱਡਾ ਨੁਕਸਾਨ ਜਿਹੜਾ ਆਰਥਿਕ ਤੌਰ ਤੇ ਵੀ ਹੋਣਾ ਹੈ।
ਪਰ ਇੱਕ ਵੈਸੇ ਰਵਿੰਦਰ ਜੀ, ਪਿਛਲੇ ਦਿਨ ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ ਕਈ ਇਸ ਤਰੀਕੇ ਦੇ ਬਾਬਿਆਂ ਦੀਆਂ, ਜੋ ਕਿ ਬਾਰ-ਬਾਰ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਕਿ ਹਿੰਦੂ ਰਾਸ਼ਟਰ ਬਣਾਉਣਾ ਹੈ, ਪਰ ਉਸ ਸਮੇਂ ਇਹ ਲੋਕ ਚੁੱਪ ਰਹਿੰਦੇ ਨੇ ਜਿਹੜੇ ਅੱਜ ਇਸ ਤਰੀਕੇ ਦੇ ਨਾਲ ਵਿਰੋਧ ਕਰ ਰਹੇ ਨੇ ਕਿ ਅਸੀਂ ਇਸ ਤਰੀਕੇ ਮੂਵਮੈਂਟ ਖੜੀ ਨਹੀਂ ਹੋਣ ਦੇਣੀ, ਜਦੋਂ ਹਿੰਦੂ ਰਾਸ਼ਟਰ ਬਾਰੇ ਚੁੱਪ ਹੈ।
ਨਹੀਂ, ਰੌਲਾ ਤਾਂ ਇਹੀ ਹੈ, ਉਹ ਕੁਝ ਕਹਿ ਦੇਣ, ਆਪਾਂ ਆਪਣੇ ਹੱਕ ਦੀ ਵੀ ਗੱਲ ਨਹੀਂ ਕਰ ਸਕਦੇ। ਫਿਰ ਇਹਦੇ ਵਿੱਚ ਸਰਕਾਰਾਂ ਵੱਲੋਂ ਵੀ ਕਿਤੇ ਨਾ ਕਿਤੇ ਆਪਣੇ ਨਾਗਰਿਕਾਂ ਨੂੰ ਵੰਡ ਕੇ ਦੇਖਿਆ ਜਾ ਰਿਹਾ। ਤੇ ਦੂਜੀ ਗੱਲ, ਇਹ ਤਾਂ ਨੌਜਵਾਨ ਕੋਈ ਉੱਥੇ ਪ੍ਰਚਾਰ ਨਹੀਂ ਕਰ ਰਹੇ, ਕੋਈ ਖਾਸ ਬੈਨਰ ਨਹੀਂ ਲੈ ਕੇ ਗਏ, ਉਹ ਤਾਂ ਗੁਰਧਾਮਾਂ ਦੀ ਯਾਤਰਾ ਨੂੰ ਜਾ ਰਹੇ ਨੇ।
ਝੰਡੇ ਵੀ ਬੰਦ ਕੀਤੇ ਹੋਏ ਸੀ ਉਹਨੇ, ਇਹ ਨਹੀਂ ਖੋਲ ਕੇ ਜਾ ਰਹੇ।
ਇਸ ਤੋਂ ਸਪਸ਼ਟ ਹੋ ਗਿਆ ਕਿ ਨਫ਼ਰਤ ਸਿਰਫ ਤੇ ਸਿਰਫ ਸਿੱਖਾਂ ਨਾਲ ਹੈ। ਤੇ ਜਦ ਕਿ ਸਿੱਖ ਇੱਥੇ ਆਮ ਭਾਈਚਾਰਾ, ਹਿੰਦੂ, ਮੁਸਲਮ, ਹੋਰ ਜਿੰਨੇ ਵੀ ਰਹਿੰਦੇ ਨੇ, ਸਾਰੇ ਪ੍ਰੇਮ ਨਾਲ ਰਹੇ। ਉੱਥੇ ਵੀ ਚੰਗੇ ਲੋਕ ਹੋਣਗੇ ਹਿਮਾਚਲ ਵਿੱਚ ਵੀ, ਉਹਨਾਂ ਨੂੰ ਵੀ ਅਜਿਹੇ ਆਗੂਆਂ ਦਾ ਵਿਰੋਧ ਕਰਨਾ ਚਾਹੀਦਾ। ਪਰ ਹੁਣ ਬਹੁਤ ਸਾਰੇ ਲੋਕ ਉੱਥੇ ਟੈਕਸੀਆਂ ਵਾਲੇ, ਹੋਟਲਾਂ ਵਾਲੇ ਅੱਗੇ ਆਏ ਨੇ, ਜਿਹੜੇ ਕਹਿੰਦੇ ਨੇ ਕਿ ਇਹ ਸਾਡਾ ਰੁਜ਼ਗਾਰ ਦਾ ਧੰਦਾ ਬੰਦ ਕਰਨਾ ਚਾਹੁੰਦੇ ਨੇ, ਉਹਨਾਂ ਨੇ ਵੀ ਵਿਰੋਧ ਕੀਤਾ ਉੱਥੇ ਉਹਨਾਂ ਦਾ।
ਪਰ ਅੱਜ ਤਸਵੀਰ ਤੋਂ ਵੀ ਡਰਿਆ ਜਾ ਰਿਹਾ ਹੈ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ, ਪਰ ਨਾ ਉਹ ਅੱਜ ਜਿੰਦਾ ਨੇ। ਸੇ ਤਸਵੀਰ ਤੋਂ ਇੰਨਾ ਡਰ ਕਿਉਂ ਪੈ ਗਿਆ ਇਹਨਾਂ ਲੋਕਾਂ ਨੂੰ?
ਦੇਖੋ ਤੇ ਜੀ, ਇੱਕ ਸਿੱਖਾਂ ਦੇ ਵਿੱਚ ਇਹ ਅਖਾਣ ਹੈ ਕਿ ਮੀਰ ਮੰਨੂ ਜਦੋਂ ਸਿੱਖਾਂ ਨੂੰ ਖਤਮ ਕਰ ਰਿਹਾ ਸੀ ਕਿ ਮੰਨੂ ਸਾਡੀ ਦਾਤਰੀ, ਉਹ ਦਾਤੀ ਦੀ ਤਰ੍ਹਾਂ ਵੱਢਣ ਲੱਗਿਆ ਹੋਇਆ ਸੀ ਜਿਵੇਂ ਪੱਠੇ ਵੱਢਦੇ। ਅਸੀਂ ਮੰਨੂ ਦੇ ਸੋਏ, ਉਹ ਕਹਿੰਦੇ ਵੀ ਜਿਵੇਂ ਸੋਏ ਖੜੇ ਆ, ਉਹ ਵੱਢ ਰਿਹਾ।
ਹਾਂ ਹਾਂ
ਇੱਕ ਕਿਸਾਨੀ ਦੀ ਉਦਾਹਰਨ ਹੈ, ਜਦੋਂ ਨਾ ਪੱਕੇ ਹੋਏ ਸੋਇਆਂ ਨੂੰ ਵੱਢਦੇ ਤਾਂ ਉਹ ਥੋੜੇ ਜਿਹੜੇ ਪੱਕੇ ਹੋਏ ਆ ਬੀਜ ਥੱਲੇ ਗਿਰ ਜਾਂਦੇ ਤੇ ਉਹ ਦੁੱਗਣੇ ਚੌਗਣੇ ਜੰਮੇ ਨੇ।
ਦੁੱਗਣੇ ਚੌਗਣੇ।
ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣੇ ਚੌਣੇ ਹੋਏ। ਸੋ ਜੇਕਰ ਅੱਜ ਇਹ ਪੰਜਾਬ ਵਿੱਚ ਗੱਲ ਹੁੰਦੀ ਸੀ ਸੰਤ ਭਿੰਡਰਾਂ ਵਾਲਿਆਂ ਦੀ, ਹਿਮਾਚਲ ਵਿੱਚ ਉਹ ਝੰਡੇ ਨੂੰ ਲੈ ਕੇ ਗੱਲ ਕਰਨਗੇ ਤਾਂ ਉਹ ਸੰਤਾਂ ਦੇ ਆਪਣੇ ਆਪ ਉੱਥੇ ਵੀ ਹਰੇਕ ਕਰੇਜ ਵਧੇਗਾ। ਉਹ
ਹੁਣ ਬੱਸਾਂ ਦੇ ਵੀ ਲਾਣੀ ਸ਼ੁਰੂ ਕਰ ਦਿੱਤੀ।
ਕੌਣ ਹੈ? ਹਿਮਾਚਲ ਵਿੱਚ ਵੀ ਗੱਲ ਹੋਵੇਗੀ, ਉਹ ਤਾਂ ਭਿੰਡਰਾਂ ਵਾਲਿਆਂ ਦਾ ਆਪਣੇ ਆਪ ਪ੍ਰਚਾਰ ਵੱਧਦਾ ਜਾ ਰਿਹਾ। ਅੱਜ ਵੀ ਉਹਨਾਂ ਦੀ ਤਸਵੀਰ ਤੋਂ ਡਰ ਹੈ ਤਾਂ ਫਿਰ ਸਿੱਖਾਂ ਨਾਲ ਤਾਂ ਨਫ਼ਰਤ। ਉਹ ਲੋਕ ਵੀ ਉੱਥੇ ਹੋਣਗੇ ਜਿਹੜੇ ਇਹ ਕੁਝ ਭਾਵਨਾ ਰੱਖਦੇ ਹੋਣੇ ਨੇ ਕਿ ਸਿੱਖ ਗੁਰੂਆਂ ਨੇ ਸਾਡੇ ਤੇ ਉਪਕਾਰ ਕੀਤੇ। ਪਰ ਦੂਜੇ ਪਾਸੇ ਉਦੋਂ ਮੁਗਲ ਫੌਜ ਨੂੰ ਭੜਕਾਉਣ ਵਾਲੇ, ਗੁਰੂ ਸਾਹਿਬ ਨਾਲ ਆਂਡਾ ਲੈਣ ਵਾਲੇ ਸਭ ਤੋਂ ਵੱਧ ਪਹਾੜੀ ਰਾਜੇ ਸਨ। ਇਹ ਉਹਨਾਂ ਦੀ ਔਲਾਦ ਅੱਗੇ ਤੁਰੀ ਆਉਂਦੀ ਹੈ। ਉਹਨਾਂ ਦੇ ਖੂਨ ਵਿੱਚ ਉਹੀ ਸੋਚ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਦੀਆਂ ਮਦਦਾਂ ਕਰਨ ਦੇ ਬਾਵਜੂਦ ਵੀ ਉਹ ਕਿਤੇ ਨਾ ਕਿਤੇ ਧਰੋਹ ਕਮਾਉਂਦੇ ਰਹੇ। ਉਸੇ ਤਰ੍ਹਾਂ ਅੱਜ ਉਹ ਸਿੱਖੀ ਨੂੰ ਉਸੇ ਅੱਖ ਨਾਲ ਦੇਖਦੇ ਨੇ ਜਿਵੇਂ ਪਹਾੜੀ ਰਾਜੇ ਦੇਖਦੇ ਸੀ। ਗੱਲ ਇਹਦੇ ਪਿੱਛੇ ਇਹ ਹੈ, ਹੋਰ ਕੋਈ ਵੱਡਾ ਮੁੱਦਾ ਨਹੀਂ ਹੈਗਾ ਕਿਸੇ ਤਰ੍ਹਾਂ ਵੀ। ਗੱਲ ਸਿੱਖੀ ਸਰੂਪ ਦੇ ਨਾਲ ਨਫ਼ਰਤ ਹੋਣਾ ਹੈ।
ਪਰ ਜਿਹੜੇ ਲੋਕਾਂ ਨੇ ਹਿਮਾਚਲ ਦਿਆਂ ਨੇ ਪੰਜਾਬ ਦੇ ਵਿੱਚ, ਨਿਊ ਚੰਡੀਗੜ੍ਹ ਦੇ ਵਿੱਚ, ਖਰੜ ਦੇ ਵਿੱਚ ਇੱਕ ਸਿਟੀ ਹੈ ਜਿੱਥੇ ਕਿ ਕੋਈ ਬਾਹਰ ਦਾ ਬੰਦਾ ਉਸ ਸਿਟੀ ਦੇ ਵਿੱਚ ਘਰ ਨਹੀਂ ਲੈ ਸਕਦਾ, ਤਾਂ ਹਿਮਾਚਲ ਦਾ ਬੰਦਾ ਹੀ ਲੈ ਸਕਦਾ ਹੈ। ਪਰ ਉਹ ਤਾਂ ਸਹੀ ਸਲਾਮਤ ਰਹਿ ਰਹੇ ਪੰਜਾਬ ਦੇ ਵਿੱਚ, ਉਹਨਾਂ ਦਾ ਕਦੇ ਕੋਈ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਪਰ ਹਿਮਾਚਲ ਦੇ ਲੋਕ ਜਿਹੜੇ ਉਹਨਾਂ ਦੀ ਭਾਈ ਬੰਧੂ ਨੇ, ਉਹਨਾਂ ਨੂੰ ਵਿਰੋਧ ਹੋ ਗਿਆ ਇਸ ਚੀਜ਼ ਦਾ।
ਬਿਲਕੁਲ ਜੀ, ਦੇਖੋ ਸਾਨੂੰ ਤਾਂ ਪੰਜਾਬ ਵਿੱਚ ਪਾਬੰਦੀ ਹੈ, ਪਰ ਇੱਥੇ ਆਪਣੇ ਨਿਊ ਚੰਡੀਗੜ੍ਹ ਦੇ ਵਿੱਚ, ਕੁਰਾਲੀ ਦੇ ਵਿੱਚ ਪੂਰੀ ਦੇ ਪੂਰੀਆਂ ਕਲੋਨੀਆਂ ਹਿਮਾਚਲੀ ਨੇ ਵਸੀਆਂ ਹੋਈਆਂ ਆ। ਪਿੱਛੇ ਜੇ ਉਹ ਕਲੋਨੀ ਦੇ ਨਦੀ ਦੇ ਨਾਲ ਹੜ੍ਹ ਆ ਗਿਆ ਤਾਂ ਆਪਾਂ ਉੱਥੇ ਸਭ ਤੋਂ ਪਹਿਲਾਂ ਪ੍ਰਭ ਆਸਰਾ ਨਾਲ ਪਹੁੰਚ ਕੇ ਟੀਮ ਨੇ ਉਹਨਾਂ ਦੀ ਸਹਾਇਤਾ ਕੀਤੀ। ਉਹ ਪੰਜਾਬੀ ਤਾਂ ਉਹਨਾਂ ਨੂੰ ਗਲ ਨਾਲ ਲਾਉਂਦੇ ਨੇ ਕਿ ਸਾਨੂੰ ਤੇ ਗੁਰੂ ਸਾਹਿਬ ਨੇ ਦੱਸਿਆ ਕਿ ਕਿਸੇ ਤੇ ਵੀ ਬਿਨਾਂ ਭੇਦਭਾਵ ਵਿਤਕਰੇ ਤੋਂ ਕੋਈ ਐਦਾਂ ਦੀ ਆਫਤ ਆਉਂਦੀ ਹੈ ਤਾਂ ਉਹਦਾ ਸਹਾਰਾ ਬਣੀਏ। ਪਰ ਇਹ ਕਿਸ ਤਰ੍ਹਾਂ ਵੰਡ ਰਹੇ ਨੇ, ਇਹ ਹਿਮਾਚਲ ਦੇ ਲੋਕਾਂ ਤੇ ਗੱਲ ਖੜੀ ਹੈ ਕਿ ਅਜਿਹੇ ਆਗੂਆਂ ਦਾ ਅੱਜ ਵਿਰੋਧ ਕੀਤਾ ਜਾਵੇ। ਅਕਾਲ ਤਖਤ ਸਾਹਿਬ ਤੋਂ ਵੀ, ਸ਼੍ਰੋਮਣੀ ਕਮੇਟੀ ਨੂੰ, ਸਾਡੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਤੇ ਇਹ ਵੱਧ ਤੋਂ ਵੱਧ ਆਵਾਜ਼ ਉਠਾਈ ਜਾਵੇ ਤੇ ਹਿਮਾਚਲੀ ਵੀ ਵਿਰੋਧ ਕਰਨ ਕਿ ਇਸ ਪਾੜੇ ਨੂੰ, ਨਫ਼ਰਤ ਨੂੰ ਵਧਾਇਆ ਨਾ ਜਾਵੇ। ਦੇਖੋ, ਜੇਕਰ ਫਿਰ ਇਹ ਇਸ ਪਾਸੇ ਲੈ ਜਾਂਦੇ ਨੇ, ਕੋਈ ਪਰਿਵਰਤਨ ਆਉਂਦੇ ਨੇ, ਤਾਂ ਫਿਰ ਇਹ ਪਤਾ ਨਹੀਂ ਕਿਹੜੇ ਕਿਹੜੇ ਸੂਬੇ ਸ਼ਾਮਲ ਹੋਣੇ ਨੇ।
ਇਹ ਅੱਗ ਵੱਧਦੀ ਜਾਏਗੀ।
ਸੋ ਇਹਦੇ ਵਿੱਚ ਕਿਉਂਕਿ ਸਿੱਖ ਰਾਜ ਦੇ ਹਿੱਸੇ ਹੀ ਰਹੇ ਨੇ ਸਾਡੇ, ਅੱਜ ਗੁਰਧਾਮ ਉੱਥੇ ਮੌਜੂਦ ਨੇ, ਗੁਰੂ ਸਾਹਿਬ ਦੇ ਉੱਥੇ ਚਰਨ ਪਏ ਨੇ ਹਿਮਾਚਲ ਵਿੱਚ। ਅੱਜ ਫਿਰ ਉਹ ਸਿੱਖੀ ਦੇ ਨਾਲ ਨਫ਼ਰਤ ਉਹਨਾਂ ਨੂੰ ਹੋ ਕਿਉਂ ਗਈ?
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੋ ਦੇਖੋ ਕਿ ਹਿਮਾਚਲ ਦਾ ਮਾਮਲਾ ਭਖਿਆ ਹੋਇਆ, ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਕਿਉਂਕਿ ਹਿਮਾਚਲ ਹਰਿਆਣਾ ਪੰਜਾਬ ਦਾ ਹਿੱਸਾ ਰਿਹਾ ਹੈ। ਸ਼ਰਾਰਤੀ ਲੋਕ ਇਸ ਮੁੱਦੇ ਨੂੰ ਜਾਣਬੁੱਝ ਕੇ ਭੜਕਾ ਕੇ ਇਸ ਮੁੱਦੇ ਨੂੰ ਹੋਰ ਤਰੀਕੇ ਨਾਲ ਜੋੜਿਆ ਜਾ ਰਿਹਾ ਹੈ। ਦੇਖਦੇ ਹਾਂ ਕਿ ਇਸ ਦੇ ਵਿੱਚ ਜੋ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।